ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ, 2 ਨਵੰਬਰ 2023, ਬਾਗਪਤ ਦੇ ਅਧੀਨ ਪੈਂਦਾ ਪਿੰਡ ਸਿਸਾਨਾ। ਪਿੰਡਾਂ ਦੇ ਵਿੱਚ ਆਦਤ ਹੁੰਦੀ ਹੈ ਵੀ ਲੋਕ ਸਵੇਰੇ ਬਹੁਤ ਜਲਦੀ ਉੱਠਦੇ ਨੇ, ਆਪਣੇ ਪੈਲੀਆਂ ਵੱਲ ਜਾਣਾ, ਖੇਤਾਂ ਵੱਲ ਜਾਣਾ। ਇੱਕ ਸ਼ਖਸ ਜਦੋਂ ਆਪਣੇ ਪੈਲੀ ਵੱਲ ਜਾਂਦਾ ਹੁੰਦਾ ਤਾਂ ਉਹਨੂੰ ਉਸ ਪਿੰਡ ਦੇ ਸ਼ਮਸ਼ਾਨ ਘਾਟ ਦੇ ਨੇੜੇ ਇੱਕ ਖੱਡੇ ਦੇ ਵਿੱਚੋਂ ਕੁਝ ਜਲਦਾ ਹੋਇਆ ਮਹਿਸੂਸ ਹੁੰਦਾ, ਉਹਨੂੰ ਬਦਬੂ ਆਉਂਦੀ ਹੈ। ਹੁਣ ਜਦੋਂ ਬਦਬੂ ਆਉਂਦੀ ਹੈ ਤਾਂ ਉਹ ਨੇੜੇ ਜਾਂਦਾ ਹੈ, ਜਾ ਕੇ ਦੇਖਦਾ ਹੈ, ਉਹਨੂੰ ਦੇਖਦਾ ਵੀ ਇੱਕ ਅਟੈਚੀ ਦੇ ਵਿੱਚ ਇੱਕ ਲੜਕੀ ਦੀ ਲਾਸ਼ ਜਿਹੜੀ ਹੈ ਉਹ ਜਲ ਰਹੀ ਹੁੰਦੀ ਹੈ। ਅੱਗ ਤਕਰੀਬਨ ਤਕਰੀਬਨ ਬੁਝ ਹੀ ਚੁੱਕੀ ਸੀ, ਕਿਉਂਕਿ ਉਹ ਵੀ ਕਾਰਨ ਇਹ ਸੀ ਵੀ ਉਹਦੇ ਆਲੇ ਦੁਆਲੇ ਜਿਹੜੀ ਮਿੱਟੀ ਸੀ ਉਹ ਗਿੱਲੀ ਸੀ। ਹੁਣ ਜਦੋਂ ਇਹ ਸ਼ਖਸ ਦੇਖਦਾ ਹੈ ਤੇ ਇੱਥੋਂ ਦੂਜੇ ਨੂੰ, ਦੂਜੇ ਤੋਂ ਚੌਥੇ ਨੂੰ, ਪੂਰੇ ਪਿੰਡ ਦੇ ਵਿੱਚ ਹੁਣ ਇਹ ਗੱਲ ਅੱਗ ਵਾਂਗੂ ਫੈਲਦੀ ਹੈ। ਤਕਰੀਬਨ ਸਾਰਾ ਪਿੰਡ ਉੱਥੇ ਇਕੱਠਾ ਹੁੰਦਾ ਵੀ ਇੱਕ ਸ਼ਾਂਤਮਈ ਪਿੰਡ ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਟੈਚੀ ਦੇ ਵਿੱਚ ਇੱਕ ਲੜਕੀ ਦੀ ਲਾਸ਼ ਜਲਦੀ ਹੋਵੇ। ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਪਹੁੰਚ ਕੇ ਉਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਪੁਲਿਸ ਵਾਸਤੇ ਚੁਣੌਤੀ ਸੀ ਵੀ ਇਹ ਲੜਕੀ ਹੈ ਕੌਣ ਹੈ। ਇਹ ਤੋਂ ਬਾਅਦ ਪਤਾ ਲੱਗ ਸਕਦਾ ਸੀ ਵੀ ਇਹਨੂੰ ਕਿਹਨੇ ਤੇ ਕਿਉਂ ਮਾਰਿਆ। ਲੋਕਾਂ ਤੋਂ ਪੁੱਛਿਆ ਜਾਂਦਾ ਕੋਈ ਇਹਨੂੰ ਜਾਣਦਾ ਹੋਵੇ। ਹੁਣ ਨਾ ਤਾਂ ਉੱਥੇ ਉਹ ਲੜਕੀ ਨੂੰ ਕੋਈ ਜਾਣਦਾ ਸੀ ਤੇ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਨਾ ਇਹਨੂੰ ਅੱਜ ਤੋਂ ਪਹਿਲਾਂ ਅਸੀਂ ਕਦੇ ਦੇਖਿਆ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ, ਪੰਚਨਾਮਾ ਤਿਆਰ ਕੀਤਾ ਜਾਂਦਾ ਹੈ। ਹੁਣ ਪੁਲਿਸ ਆਲੇ ਦੁਆਲੇ ਦੇ ਪੁਲਿਸ ਸਟੇਸ਼ਨਾਂ ਤੋਂ ਪਤਾ ਕਰਦੀ ਹੈ ਵੀ ਕਿਸੇ ਦੀ ਗੁੰਮਸ਼ੁਦਗੀ ਦੀ ਕੋਈ ਰਿਪੋਰਟ ਦਰਜ ਹੋਵੇ ਕਿਸੇ ਲੜਕੀ ਦੀ, ਤੇ ਸਭ ਤੋਂ ਪਹਿਲਾਂ ਇਹਦੀ ਪਹਿਚਾਣ ਦਾ ਪਤਾ ਲੱਗ ਸਕੇ ਵੀ ਹੈ ਕੌਣ ਹੈ। ਪਰ ਕਿਤੇ ਵੀ ਪੁਲਿਸ ਨੂੰ ਐਸੀ ਕੋਈ ਨਾ ਰਿਪੋਰਟ ਮਿਲਦੀ ਹੈ। ਫਿਰ ਪੁਲਿਸ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਹੈ, ਸੋਸ਼ਲ ਮੀਡੀਆ ਤੇ ਫੋਟੋਆਂ ਪਾਈਆਂ ਜਾਂਦੀਆਂ ਨੇ। 2 ਤਰੀਕ ਦੀ ਇਹ ਘਟਨਾ ਸੀ ਤੇ 4 ਤਰੀਕ ਨੂੰ ਸੰਦੀਪ ਨਾਮ ਦਾ ਇੱਕ ਸ਼ਖਸ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਜਾ ਕੇ ਉਹਦੇ ਵੱਲੋਂ ਦੱਸਿਆ ਜਾਂਦਾ ਵੀ ਜਿਹੜੀ ਇਹਨਾਂ ਨੇ ਪੋਸਟ ਪਾਈ ਹੈ ਇੱਕ ਲੜਕੀ ਦੀ, ਉਹਦੇ ਤਾਏ ਦੀ ਕੁੜੀ ਹੈ ਤੇ ਇਹਦਾ ਨਾਮ ਮਨੀਸ਼ਾ ਹੈ, ਇਹ ਮੇਰੀ ਭੈਣ ਹੈ। ਹੁਣ ਪੁਲਿਸ ਵਾਲੇ ਤੋਂ ਪੁੱਛਦੇ ਨੇ ਵੀ ਇਹ ਤੂੰ ਕਿੱਥੋਂ ਆਇਆ ਹੈ ਤੇ ਲੜਕੀ ਕਿੱਥੋਂ ਦੀ ਹੈ, ਤਾਂ ਉਹਦਾ ਕਹਿਣਾ ਸੀ ਵੀ ਅਸੀਂ ਉੱਤਰ ਪ੍ਰਦੇਸ਼ ਦੇ ਨੋਇਡਾ ਦੇ ਸੈਦਪੁਰ ਪਿੰਡ ਦੇ ਰਹਿਣ ਵਾਲੇ ਹਾਂ ਤੇ ਮੇਰੀ ਭੈਣ ਜਿਹੜੀ ਇੱਕ ਕੰਪਨੀ ਦੇ ਵਿੱਚ ਜੌਬ ਕਰਦੀ ਹੈ। ਇਹਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ ਗਈ ਸੀ 1 ਤਰੀਕ ਨੂੰ, ਪਰ ਇਹਦਾ ਕਿਤੇ ਵੀ ਪਤਾ ਨਹੀਂ ਲੱਗਿਆ ਤੇ ਉਸ ਤੋਂ ਬਾਅਦ ਇਹ ਤੁਹਾਡੀ ਮੈਂ ਪੋਸਟ ਦੇਖੀ ਤੇ ਫਿਰ ਮੈਂ ਇੱਥੇ ਆਇਆ। ਹੁਣ ਪੁਲਿਸ ਵਾਲੇ ਤੋਂ ਜਦੋਂ ਪੂਰੀ ਸਟੋਰੀ ਪੁੱਛਦੇ ਨੇ ਤਾਂ ਉਹਦਾ ਕਹਿਣਾ ਸੀ ਵੀ ਇਹ ਘਰੋਂ ਇਹਦੇ ਭਰਾ ਦਾ ਤੇ ਇਹਦੀ ਮਾਂ ਦਾ ਕਹਿਣਾ ਸੀ, ਯਾਨੀ ਕਿ ਉਹਦੀ ਤਾਈ ਦਾ ਤੇ ਉਹਦੇ ਲੜਕੇ ਦਾ, ਵੀ ਇਹ ਘਰੋਂ ਕਿਤੇ ਭੱਜ ਗਈ, ਕਿਸੇ ਲੜਕੇ ਦੇ ਨਾਲ ਇਹਦਾ ਅਫੇਅਰ ਚੱਲਦਾ ਸੀ। ਲੱਭਣ ਦੀ ਅਸੀਂ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ, ਫਿਰ ਮੈਂ ਤੁਹਾਡੀ ਪੋਸਟ ਦੇਖੀ ਤੇ ਮੈਂ ਇੱਥੇ ਆਇਆ। ਜਦੋਂ ਇਹ ਮਾਮਲਾ ਪਤਾ ਲੱਗਦਾ ਹੈ, ਹੁਣ ਪੁਲਿਸ ਨੂੰ ਇੱਕ ਚੀਜ਼ ਤਾਂ ਪਤਾ ਲੱਗ ਚੁੱਕੀ ਸੀ ਵੀ ਲੜਕੀ ਹੈ ਕੌਣ ਹੈ ਤੇ ਕਿੱਥੋਂ ਦੀ ਹੈ।
ਲੜਕੀ ਦਾ ਪੋਸਟਮਾਰਟਮ ਹੁੰਦਾ। ਪੋਸਟਮਾਰਟਮ ਤੋਂ ਬਾਅਦ ਜਿਹੜੀ ਲੜਕੀ ਹੁੰਦੀ ਹੈ, ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਉਂਦਾ ਵੀ ਗਲ ਘੁੱਟਣ ਨਾਲ ਉਹਦੀ ਮੌਤ ਹੋਈ ਸੀ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਘਰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਭਰਾ ਦਾ ਤੇ ਭਰਜਾਈ ਦਾ ਤੇ ਮਾਂ ਦਾ ਕਹਿਣਾ ਸੀ ਵੀ ਸਾਨੂੰ ਸ਼ੱਕ ਸੀ ਇਹਦਾ ਅਫੇਅਰ ਕਿਸੇ ਲੜਕੇ ਦੇ ਨਾਲ ਚੱਲਦਾ ਤੇ ਇਹ ਫਰਾਰ ਹੋ ਗਈ। ਇਹ ਉੱਥੇ ਕਿਵੇਂ ਪਹੁੰਚੀ, ਇਹਨੂੰ ਕਿਹਨੇ ਅੱਗ ਲਾਈ, ਇਹਦੇ ਬਾਰੇ ਸਾਨੂੰ ਕੋਈ ਵੀ ਜਾਣਕਾਰੀ ਨਹੀਂ। ਪੁਲਿਸ ਹੁਣ ਬੜੀ ਬਰੀਕੀ ਦੇ ਨਾਲ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਤਾਂ ਉਹ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਪੁਲਿਸ ਉਹਨਾਂ ਨੂੰ ਬੜੀ ਬਰੀਕੀ ਦੇ ਨਾਲ ਉਹਨਾਂ ਦੀ ਜਾਂਚ ਕਰਦੀ ਹੈ ਤਾਂ ਪੁਲਿਸ ਜਦੋਂ ਦੇਖਦੀ ਹੈ ਵੀ ਰਾਤ ਨੂੰ ਇੱਕ ਸਿਲਵਰ ਕਲਰ ਦੀ ਸਵਿਫਟ ਕਾਰ ਉਸ ਪਿੰਡ ਦੇ ਵਿੱਚ ਐਂਟਰ ਹੁੰਦੀ ਹੈ ਤੇ ਉਸੇ ਰਸਤੇ ਤੇ ਜਾਂਦੀ ਹੈ ਸ਼ਮਸ਼ਾਨ ਘਾਟ ਵਾਲੇ ਪਾਸੇ, ਤੇ ਫਿਰ ਉਹ ਥੋੜੀ ਦੇਰ ਬਾਅਦ ਕਾਰ ਵਾਪਸ ਜਾਂਦੀ ਹੋਈ ਦਿਖਦੀ ਹੈ। ਹੁਣ ਪਿੰਡ ਵਾਲਿਆਂ ਤੋਂ ਪਤਾ ਕੀਤਾ ਜਾਂਦਾ, ਉਹ ਕਾਰ ਪਿੰਡ ਦੀ ਨਹੀਂ ਹੁੰਦੀ। ਉਹਦਾ ਨੰਬਰ ਜਦੋਂ ਪੁਲਿਸ ਵਾਲੇ ਦੇਖਦੇ ਨੇ, ਫਿਰ ਨੰਬਰ ਉਹਦਾ ਕਢਾਇਆ ਜਾਂਦਾ ਤੇ ਜਦੋਂ ਪਤਾ ਲੱਗਦਾ ਵੀ ਇਹ ਕਾਰ ਸੋਨੀਪਤ ਦੇ ਇੱਕ ਸ਼ਖਸ ਦੇ ਨਾਮ ਤੇ ਰਜਿਸਟਰਡ ਹੁੰਦੀ ਹੈ। ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤੇ ਉੱਥੇ ਉਹ ਕਾਰ ਵੀ ਹੁੰਦੀ ਹੈ। ਕਾਰ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਇਹ ਕਾਰ 1 ਤਰੀਕ ਦੀ ਰਾਤ ਨੂੰ ਸਿਸਾਨਾ ਪਿੰਡ ਦੇ ਵਿੱਚ ਕੀ ਕਰਦੀ ਸੀ। ਹੁਣ ਉਹਨਾਂ ਦਾ ਕਹਿਣਾ ਸੀ ਵੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹਨਾਂ ਦਾ ਇੱਕ ਰਿਸ਼ਤੇਦਾਰ ਹੈ ਪਵਨ, ਜਿਹੜਾ ਸਿਸਾਨਾ ਹੀ ਪਿੰਡ ਦਾ ਰਹਿਣ ਵਾਲਾ, ਉਹ ਕੁਝ ਘੰਟਿਆਂ ਵਾਸਤੇ ਕਾਰ ਨੂੰ ਮੰਗ ਕੇ ਲੈ ਕੇ ਗਿਆ ਸੀ, ਪਰ ਉਹ ਦੂਜੇ ਦਿਨ ਸਾਨੂੰ ਵਾਪਸ ਦੇ ਕੇ ਗਿਆ। ਉਹ ਕਿੱਥੇ ਲੈ ਕੇ ਗਿਆ, ਕਿਸ ਟਾਈਮ ਲੈ ਕੇ ਗਿਆ, ਇਹਦੇ ਬਾਰੇ ਸਾਨੂੰ ਕੋਈ ਵੀ ਜਾਣਕਾਰੀ ਨਹੀਂ। ਹੁਣ ਪਵਨ ਦਾ ਪਤਾ ਕੀਤਾ ਜਾਂਦਾ, ਪਰ ਪਵਨ ਜਿਹੜਾ ਹੁੰਦਾ ਉਹ ਗਾਇਬ ਹੁੰਦਾ। ਉਹਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਪਵਨ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਦੂਜੇ ਪਾਸੇ ਜਿਹੜੀ ਮਨੀਸ਼ਾ ਹੁੰਦੀ ਹੈ, ਉਹਦੇ ਪਿੰਡ ਦੇ ਵਿੱਚ ਪੁੱਛਗਿੱਛ ਚੱਲਦੀ ਹੈ। ਘਰਦਿਆਂ ਤੋਂ ਪੁੱਛਿਆ ਜਾਂਦਾ ਵੀ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਕੋਈ ਇਹੋ ਜਿਹਾ ਕੰਮ ਵੀ ਇਹ ਲੜਕੀ ਨੂੰ ਮਾਰਨ ਦਾ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ? ਵੀ ਨਾ ਤਾਂ ਸਾਨੂੰ ਕਿਸੇ ਤੇ ਸ਼ੱਕ ਹੈ, ਨਾ ਹੀ ਕੋਈ ਇਹੋ ਜਿਹੀ ਦੁਸ਼ਮਣੀ ਹੈ ਵੀ ਕੋਈ ਸਾਡੀ ਲੜਕੀ ਨੂੰ ਇਸ ਤਰੀਕੇ ਨਾਲ ਨੁਕਸਾਨ ਪਹੁੰਚਾਵੇ। ਹੋ ਸਕਦਾ ਇਹਦੀ ਆਫਿਸ ਦੇ ਵਿੱਚ ਕੋਈ ਹੋਵੇ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਆਫਿਸ ਤੋਂ ਵੀ ਪਤਾ ਕੀਤਾ ਜਾਂਦਾ ਤੇ ਉੱਥੇ ਪਤਾ ਲੱਗਦਾ ਵੀ ਇਹ ਲੜਕੀ ਸੀ ਜਿਹੜੀ ਆਪਣੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਮਾਹਿਰ ਸੀ, ਹਰ ਟਾਈਮ ਹਸਮੁਖ ਸੀ, ਹਰ ਟਾਈਮ ਹੱਸਦੀ ਰਹਿੰਦੀ ਸੀ, ਵੀ ਇਹਦੀ ਕਿਸੇ ਦੇ ਨਾਲ ਕੋਈ ਐਸੀ ਲਾਗ ਡਾਟ ਜਾਂ ਕੋਈ ਅਫੇਅਰ ਦਾ ਚੱਕਰ ਕੁਝ ਵੀ ਨਹੀਂ ਸੀ। ਪੁਲਿਸ ਦੇ ਹੱਥ ਕੁਝ ਵੀ ਨਹੀਂ ਆਉਂਦਾ। ਫਿਰ ਪੁਲਿਸ ਜਿਹੜੀ ਹੁੰਦੀ ਹੈ, ਉਹਦੇ ਜਿਹੜੇ ਮੁਖਬਰ ਹੁੰਦੇ ਨੇ, ਐਕਟਿਵ ਹੁੰਦੇ ਨੇ, ਪਿੰਡ ਦੇ ਵਿੱਚ ਛੱਡੇ ਜਾਂਦੇ ਨੇ ਤੇ ਫਿਰ ਉਹ ਇੱਕ ਲਿਆ ਕੇ ਸੂਚਨਾ ਪੁਲਿਸ ਨੂੰ ਦਿੰਦੇ ਨੇ। ਹੁਣ ਪੁਲਿਸ ਨੂੰ ਇੱਥੇ ਇਹ ਸੂਚਨਾ ਮਿਲਦੀ ਹੈ ਵੀ ਜਿਹੜੇ ਇਹਦੇ ਭਰਾ ਸੀ, ਭਰਜਾਈ ਸੀ ਤੇ ਮਾਂ ਸੀ, ਉਹਨਾਂ ਵੱਲੋਂ ਮਨੀਸ਼ਾ ਨਾਲ ਕੋਈ ਬਹੁਤਾ ਵਧੀਆ ਵਿਹਾਰ ਨਹੀਂ ਸੀ ਕੀਤਾ ਜਾਂਦਾ। ਘਰ ਦੇ ਵਿੱਚ ਲੜਾਈ ਝਗੜਾ ਤੇ ਕਲੇਸ਼ ਰਹਿੰਦਾ ਸੀ। ਹੁਣ ਇਹ ਵੀ ਇੱਕ ਗੱਲ ਦਾ ਪਤਾ ਲੱਗਦਾ ਵੀ ਇਹਦੇ ਨਾਮ ਤੇ ਕਾਫੀ ਮੋਟੀ ਜਿਹੜੀ ਜਾਇਦਾਦ ਹੁੰਦੀ ਹੈ, ਕਰੀਬ 4 ਤੋਂ 5 ਕਰੋੜ ਦੀ, ਉਹ ਜਾਇਦਾਦ ਪਿੱਛੇ ਵੀ ਰੌਲਾ ਹੁੰਦਾ। ਉਹ ਜਾਇਦਾਦ ਇਹਦੇ ਨਾਮ ਤੋਂ ਲਵਾ ਕੇ ਇਹਦੇ ਭਰਾ ਵਿਵੇਕ ਦੇ ਨਾਮ ਕਰਾਉਣਾ ਚਾਹੁੰਦੇ ਸੀ ਇਹਦੀ ਮਾਂ, ਵਿਵੇਕ ਤੇ ਉਹਦੀ ਪਤਨੀ।
ਇਹਦਾ ਵੀ ਰੌਲਾ ਜਦੋਂ ਹੁਣ ਪਤਾ ਲੱਗਦਾ ਹੈ, ਫਿਰ ਭਰਾ ਤੇ ਭਰਜਾਈ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹਨਾਂ ਦਾ ਕਹਿਣਾ ਸੀ ਵੀ ਐਸਾ ਸਾਡੇ ਘਰ ਦੇ ਵਿੱਚ ਕੁਝ ਵੀ ਨਹੀਂ ਸੀ। ਪੁਲਿਸ ਦੇ ਹੱਥ ਇੱਕ ਵਾਰੀ ਫਿਰ ਖਾਲੀ ਹੁੰਦੇ ਨੇ। ਪੁਲਿਸ ਦੇ ਕੋਲ ਕੋਈ ਇਹਨਾਂ ਦੇ ਖਿਲਾਫ ਪ੍ਰੂਫ ਨਹੀਂ ਹੁੰਦਾ ਵੀ ਇਹਨਾਂ ਨੂੰ ਗ੍ਰਿਫਤਾਰ ਕਰ ਸਕੇ। ਫਿਰ ਪੁਲਿਸ ਕੀ ਕਰਦੀ ਹੈ, 1 ਤਰੀਕ ਨੂੰ ਜਿਹੜੀ ਸ਼ਿਖਾ ਹੁੰਦੀ ਹੈ ਮਨੀਸ਼ਾ ਦੀ ਭਾਬੀ ਤੇ ਉਹਦਾ ਭਰਾ ਵਿਵੇਕ, ਇਹਨਾਂ ਦੇ ਨੰਬਰ ਜਿਹੜੇ ਹੁੰਦੇ ਨੇ ਉਹਨਾਂ ਦੀ ਲੋਕੇਸ਼ਨ ਕੱਢੀ ਜਾਂਦੀ ਹੈ। ਜਦੋਂ ਇਹ ਟਰੇਸ ਕੀਤੇ ਜਾਂਦੇ ਨੇ ਤਾਂ ਪਤਾ ਲੱਗਦਾ ਵੀ 1 ਤਰੀਕ ਦੀ ਰਾਤ ਨੂੰ ਇਹਨਾਂ ਦੋਨਾਂ ਦੇ ਨੰਬਰ ਸਿਸਾਨਾ ਪਿੰਡ ਦੀ ਇਹਨਾਂ ਦੀ ਲੋਕੇਸ਼ਨ ਹੁੰਦੀ ਹੈ। ਇੱਕ ਨੰਬਰ ਹੋਰ ਹੁੰਦਾ, ਜਦੋਂ ਉਹਦਾ ਪਤਾ ਕੀਤਾ ਜਾਂਦਾ ਤੇ ਉਹ ਹੁੰਦਾ ਪਵਨ ਦਾ। ਇਹ ਨੰਬਰ ਇਕੱਠੇ ਹੀ ਟਰੈਵਲ ਕਰਦੇ ਨੇ, ਸਿਸਾਨਾ ਹੁੰਦੇ ਨੇ, ਸਿਸਾਨਾ ਤੋਂ ਵਾਪਸ ਆਉਂਦੇ ਨੇ। ਜਦੋਂ ਟਾਵਰ ਇਹਨਾਂ ਦੇ ਚੇਂਜ ਹੁੰਦੇ ਨੇ, ਤਿੰਨਾਂ ਦੇ ਇਕੱਠੇ ਹੀ ਹੁੰਦੇ ਨੇ। ਹੁਣ ਪੁਲਿਸ ਨੂੰ ਇੱਕ ਗੱਲ ਕਲੀਅਰ ਹੋ ਜਾਂਦੀ ਹੈ ਵੀ ਉੱਥੇ ਤੱਕ ਇਹੀ ਪਹੁੰਚੇ ਨੇ। ਹੁਣ ਪੁਲਿਸ ਇਹਨਾਂ ਤੋਂ ਜਦੋਂ ਪੁੱਛਦੀ ਹੈ ਵੀ 1 ਤਰੀਕ ਨੂੰ ਤੁਸੀਂ ਸਿਸਾਨਾ ਕੀ ਕਰਨ ਗਏ, ਇਹ ਮੁੱਕਰ ਜਾਂਦੇ ਨੇ। ਇਹਨਾਂ ਦਾ ਕਹਿਣਾ ਸਾਡਾ ਸਿਸਾਨਾ ਦੇ ਵਿੱਚ ਕੋਈ ਕੰਮ ਹੀ ਨਹੀਂ, ਅਸੀਂ ਕੀ ਕਰਨ ਜਾਵਾਂਗੇ। ਫਿਰ ਪੁਲਿਸ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ ਕਿ ਪੁਲਿਸ ਨੂੰ ਹੁਣ ਸਮਝ ਆ ਚੁੱਕਿਆ ਸੀ ਵੀ ਇਸ ਕਤਲ ਦੇ ਵਿੱਚ ਇਹਨਾਂ ਦਾ ਜ਼ਰੂਰ ਕੋਈ ਨਾ ਕੋਈ ਹੱਥ ਹੈ। ਜਦੋਂ ਦੋਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਹੁਣ ਦੋਨਾਂ ਦਾ ਕਹਿਣਾ ਸੀ ਵੀ ਇੱਕ ਤਾਂ ਸਾਡੀ ਕੁੜੀ ਗਾਇਬ ਹੋਈ ਹੈ, ਉੱਤੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸ਼ਿਖਾ ਉੱਥੇ ਰੋਂਦੀ ਵੀ ਹੈ। ਫਿਰ ਪੁਲਿਸ ਇਹਨਾਂ ਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਜਦੋਂ ਇਹਨਾਂ ਦੀ ਖਾਤਰਦਾਰੀ ਹੁੰਦੀ ਹੈ, ਫਿਰ ਦੋਨੋਂ ਬੋਲਣਾ ਸ਼ੁਰੂ ਕਰਦੇ ਨੇ। ਇੱਥੋਂ ਇੱਕ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਵੀ ਜਿਨ੍ਹਾਂ ਗੱਲਾਂ ਨੂੰ ਲੈ ਕੇ ਬੰਦੇ ਦੇ ਵਿੱਚ ਗੈਰਤ ਕਹਿ ਲਈਏ ਵੀ ਕਤਲ ਹੋ ਜਾਂਦੇ ਸੀ, ਉਹਨਾਂ ਤੇ ਬੰਦਾ ਧਿਆਨ ਹੀ ਨਹੀਂ ਦਿੰਦਾ ਤੇ ਲਾਲਚ ਦੇ ਵਿੱਚ ਆ ਕੇ ਆਪਣੇ ਕਿਸੇ ਵੀ ਰਿਸ਼ਤੇ ਦਾ ਖੂਨ ਕਰ ਦਿੰਦਾ। ਮਨੀਸ਼ਾ ਦਾ ਪਰਿਵਾਰ ਜੱਦੀ ਜਿਹੜਾ ਹੁੰਦਾ ਨੋਇਡਾ ਦੇ ਸੈਕਟਰ 45 ਦੇ ਵਿੱਚ ਸੈਦਪੁਰ ਪਿੰਡ ਦਾ ਰਹਿਣ ਵਾਲਾ ਹੁੰਦਾ। ਮਨੀਸ਼ਾ ਦੇ ਦਾਦਾ ਜੀ ਪਹਿਲਾਂ ਐਕਸ ਪ੍ਰਧਾਨ ਵੀ ਰਹਿ ਚੁੱਕੇ ਸੀ। ਜਿਹੜੀ ਫੈਮਿਲੀ ਹੁੰਦੀ ਹੈ ਉਹ ਕਾਫੀ ਰਿਚ ਹੁੰਦੀ ਹੈ, ਬਹੁਤ ਪੈਸੇ ਵਾਲੀ ਪਾਰਟੀ ਹੁੰਦੀ ਹੈ, ਕਿਉਂਕਿ ਨੋਇਡਾ ਦੇ ਵਿੱਚ ਜ਼ਮੀਨਾਂ ਦੇ ਰੇਟ ਕਿਤੇ ਦੇ ਕਿਤੇ ਪਹੁੰਚ ਗਏ। ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਜਿਹੜਾ ਮਨੀਸ਼ਾ ਦਾ ਪਰਿਵਾਰ ਹੁੰਦਾ, 4 ਜਣਿਆਂ ਦਾ ਪਰਿਵਾਰ ਸੀ। ਮਨੀਸ਼ਾ ਦੇ ਪਿਤਾ ਹਰਸ਼ਵਰਧਨ, ਉਹਨਾਂ ਦੀ ਪਤਨੀ ਤੇ ਦੋ ਇਹਨਾਂ ਦੇ ਬੱਚੇ ਹੁੰਦੇ ਨੇ, ਵਿਵੇਕ ਤੇ ਮਨੀਸ਼ਾ। ਜਿਹੜਾ ਵਿਵੇਕ ਹੁੰਦਾ ਉਹ ਆਪਣੀ ਮਾਂ ਦੇ ਬਹੁਤ ਜ਼ਿਆਦਾ ਕਰੀਬ ਹੁੰਦਾ ਹੈ। ਮਾਂ ਵੱਲੋਂ ਉਹਦੀਆਂ ਜਾਇਜ਼ ਨਜਾਇਜ਼ ਹਰੇਕ ਜ਼ਰੂਰਤ ਜਿਹੜੀ ਆ ਉਹ ਪੂਰੀ ਕੀਤੀ ਜਾਂਦੀ ਹੈ, ਉਹਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਜਾਂਦਾ। ਪਰ ਜਿਹੜੀ ਮਨੀਸ਼ਾ ਹੁੰਦੀ ਹੈ, ਮਾਂ ਵੱਲੋਂ ਓਨਾ ਪਿਆਰ ਉਹਨੂੰ ਨਹੀਂ ਮਿਲਦਾ ਜਿੰਨੇ ਦੀ ਉਹ ਹੱਕਦਾਰ ਸੀ। ਉਹ ਆਪਣੇ ਪਿਓ ਦੇ ਬਹੁਤ ਜ਼ਿਆਦਾ ਕਰੀਬ ਹੁੰਦੀ ਹੈ, ਪਿਓ ਉਹਨੂੰ ਬਹੁਤ ਪਿਆਰ ਕਰਦਾ ਹੈ ਤੇ ਉਹਦੀਆਂ ਜ਼ਰੂਰਤਾਂ ਪਿਓ ਪੂਰੀਆਂ ਕਰਦਾ ਹੈ। ਪਿਓ ਉਹਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਪਰ ਇਸ ਪਰਿਵਾਰ ਦੇ ਨਾਲ ਤੇ ਖਾਸ ਕਰ ਮਨੀਸ਼ਾ ਦੇ ਨਾਲ ਕਹਿ ਲਈਏ ਫਿਰ ਇੱਕ ਭਾਣਾ ਵਰਤਦਾ। ਜਿਹੜੇ ਹਰਸ਼ਵਰਧਨ ਹੁੰਦੇ ਨੇ ਉਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਨੂੰ ਕੈਂਸਰ ਹੈ, ਉਹਨਾਂ ਦੀ ਬਿਮਾਰੀ ਦਾ ਇਲਾਜ ਚੱਲਦਾ ਹੈ। ਹੁਣ ਜਦੋਂ ਇਹੋ ਜਿਹੀ ਬਿਮਾਰੀ ਕੋਈ ਵੀ ਘਰ ਦੇ ਵਿੱਚ ਆ ਜੇ ਪਰਿਵਾਰ ਮੈਂਟਲੀ ਹਰਾਸਮੈਂਟ ਹੁੰਦਾ ਹੈ, ਪੈਸਾ ਵੀ ਬਹੁਤ ਲੱਗਦਾ ਹੈ, ਪਰ ਉਸ ਤੋਂ ਬਾਵਜੂਦ ਵੀ ਜਿਹੜੀ ਹਰਸ਼ਵਰਧਨ ਹੁੰਦੇ ਨੇ, 2011 ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਸਮੇਂ ਮਨੀਸ਼ਾ ਦੀ ਉਮਰ ਸਿਰਫ 10 ਸਾਲ ਸੀ। ਹੁਣ ਪਿਤਾ ਵੀ ਚਲਾ ਗਿਆ ਤੇ ਇੱਕ ਉਹਦਾ ਬੈਸਟ ਫਰੈਂਡ ਵੀ ਚਲਾ ਗਿਆ, ਜਿਹੜਾ ਉਹਦੀ ਪੂਰੀ ਕੇਅਰ ਕਰਦਾ ਸੀ। ਇੱਥੇ ਮਨੀਸ਼ਾ ਨਾਲ ਸਭ ਤੋਂ ਮਾੜਾ ਹੁੰਦਾ, ਉਹ ਇਕੱਲੀ ਰਹਿ ਜਾਂਦੀ ਹੈ, ਕਿਉਂਕਿ ਮਾਂ ਉਹਨੂੰ ਪਹਿਲਾਂ ਹੀ ਵਿਵੇਕ ਦੇ ਬਰਾਬਰ ਪਿਆਰ ਨਹੀਂ ਸੀ ਕਰਦੀ। ਹੁਣ ਕੁੜੀ ਹੋਵੇ, ਮੁੰਡਾ ਹੋਵੇ, ਸਭ 'ਚ ਇੱਕੋ ਜਿਹਾ ਦਿਲ ਹੈ, ਸਭ ਇੱਕੋ ਜਿਹੇ ਨੇ, ਸਭ ਨੂੰ ਬਰਾਬਰ ਦਾ ਹੱਕ ਤੇ ਬਰਾਬਰ ਪਿਆਰ ਦੇ ਹੱਕਦਾਰ ਨੇ। ਪਰ ਮਾਂ ਦਾ ਹਮੇਸ਼ਾ ਜਿਹੜਾ ਪੱਖ ਹੁੰਦਾ ਸੀ, ਉਹ ਵਿਵੇਕ ਵੱਲ ਹੁੰਦਾ ਸੀ। ਹੁਣ ਉਹਦੇ ਮਰਨ ਤੋਂ ਬਾਅਦ ਇੱਕ ਵਿਲ ਸਾਹਮਣੇ ਆਉਂਦੀ ਹੈ ਤੇ ਵਿਲ ਦੇ ਵਿੱਚ ਜਿਹੜੇ ਹਰਸ਼ਵਰਧਨ ਹੁੰਦੇ ਨੇ, ਉਹਨਾਂ ਨੇ ਬਹੁਤ ਵੱਡੀ ਇੱਕ ਪ੍ਰਾਪਰਟੀ ਦਾ ਹਿੱਸਾ ਆਪਣੀ ਕੁੜੀ ਦੇ ਨਾਮ ਵੀ ਕਰਵਾਇਆ ਹੁੰਦਾ। ਮੁੰਡੇ ਦੇ ਨਾਮ ਵੀ ਹੁੰਦੀ ਹੈ, ਪਰ ਕੁੜੀ ਦੇ ਨਾਮ ਵੀ ਕਰੀਬ 4-5 ਕਰੋੜ ਦੀ ਜਾਇਦਾਦ ਉਹਨਾਂ ਨੇ ਕਰਵਾਈ ਸੀ। ਉਦੋਂ ਉਹਦੀ ਉਮਰ ਛੋਟੀ ਸੀ, ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ। ਜਦੋਂ ਵੀ ਕਿਤੇ ਭੈਣ ਭਰਾ ਦੀ ਲੜਾਈ ਹੁੰਦੀ ਜਾਂ ਕਿਸੇ ਚੀਜ਼ ਨੂੰ ਲੈ ਕੇ ਭੈਣ ਭਰਾ ਦਾ ਰੌਲਾ ਪੈਂਦਾ, ਤੇ ਹਮੇਸ਼ਾ ਜਿਹੜੀ ਭੈਣ ਸੀ ਮਨੀਸ਼ਾ, ਉਹਨੂੰ ਹੀ ਡਾਂਟਿਆ ਜਾਂਦਾ ਮਾਂ ਵੱਲੋਂ, ਤੇ ਜਿਹੜਾ ਵਿਵੇਕ ਸੀ ਉਹਨੂੰ ਹਮੇਸ਼ਾ ਹੱਲਾਸ਼ੇਰੀ ਤੇ ਪਿਆਰ ਹੀ ਦਿੱਤਾ ਜਾਂਦਾ। ਹੁਣ ਇੱਥੇ ਮਨੀਸ਼ਾ ਜਿਹੜੀ ਉਹ ਇਕੱਲੀ ਰਹਿ ਜਾਂਦੀ ਹੈ ਤੇ ਉਹ ਆਪਣਾ ਜਿਹੜਾ ਸਾਰਾ ਧਿਆਨ ਹੈ ਉਹ ਪੜ੍ਹਾਈ ਤੇ ਫੋਕਸ ਕਰਦੀ ਹੈ। ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਹੁੰਦੀ ਹੈ। ਹੁਣ ਜਿਉਂ ਵੱਡੀ ਹੁੰਦੀ ਹੈ ਤਾਂ ਉਹਨੂੰ ਇਹ ਸੀ ਵੀ ਘਰ ਦੇ ਵਿੱਚ ਉਹਦੇ ਨਾਲ ਜਿਹੜੇ ਮਾੜੇ ਹਾਲਾਤ ਹੁੰਦੇ ਨੇ, ਉਹਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਤਾਂ ਉਹ ਬਾਹਰ ਜ਼ਿਆਦਾ ਰਹੇ, ਇਹਨਾਂ ਦੇ ਨਾਲ ਨਾ ਜ਼ਿਆਦਾ ਰਹੇ, ਨਾ ਇਹਨਾਂ ਦੇ ਮੂੰਹ ਲੱਗੇ, ਤੇ ਬਾਹਰ ਰਹੇਗੀ ਤੇ ਉਹ ਉਨੀ ਦੇਰ ਖੁਸ਼ ਰਹੇਗੀ। ਉਹ ਇੱਕ ਕੰਪਨੀ ਦੇ ਵਿੱਚ ਜੌਬ ਕਰਨ ਲੱਗ ਜਾਂਦੀ ਹੈ ਤੇ ਆਪਣਾ ਖਰਚਾ ਆਪ ਚੱਕਦੀ ਹੈ। ਇਹ ਤੋਂ ਬਾਵਜੂਦ ਵੀ ਮਾਂ ਤੇ ਭਰਾ ਵੱਲੋਂ ਹੁਣ ਤੰਗ ਕੀਤਾ ਜਾਂਦਾ ਸੀ, ਕਿਉਂਕਿ ਹੁਣ ਉਹਨੂੰ ਕਿਹਾ ਜਾਂਦਾ ਵੀ ਜਿਹੜੀ ਉਹਦੇ ਨਾਮ ਤੇ ਪ੍ਰਾਪਰਟੀ ਹੈ ਉਹ ਵਿਵੇਕ ਦੇ ਨਾਮ ਕੀਤੀ ਜਾਏ। ਵਿਵੇਕ ਉਹ ਪ੍ਰਾਪਰਟੀ ਵੇਚਣਾ ਚਾਹੁੰਦਾ ਸੀ ਤੇ ਉਸ ਦੇ ਲਈ ਸਾਈਨ ਚਾਹੀਦੇ ਸੀ ਮਨੀਸ਼ਾ ਦੇ। ਮਨੀਸ਼ਾ ਸਾਈਨ ਨਹੀਂ ਕਰਦੀ। ਹੋ ਸਕਦਾ ਉਹਦੇ ਦਿਮਾਗ ਦੇ ਵਿੱਚ ਇਹ ਵੀ ਸੀ ਵੀ ਇਹ ਮੇਰੇ ਨਾਮ ਇੰਨੀ ਪ੍ਰਾਪਰਟੀ ਹੋਣ ਦੇ ਬਾਵਜੂਦ ਮੈਨੂੰ ਇੰਨਾ ਤੰਗ ਕਰਦੇ ਨੇ ਤੇ ਬਾਅਦ ਚ ਕੀ ਕਰਨਗੇ। ਇਹ ਵੀ ਹੋਵੇ ਵੀ ਇਹਨਾਂ ਨੇ ਮੈਨੂੰ ਇੰਨਾ ਤੰਗ ਕੀਤਾ ਤੇ ਮੇਰਾ ਪਿਓ ਮੈਨੂੰ ਪ੍ਰਾਪਰਟੀ ਦੇ ਕੇ ਗਿਆ, ਮੈਂ ਇਹਨਾਂ ਨੂੰ ਕਿਉਂ ਦਵਾਂ, ਜਾਂ ਕੁਝ ਵੀ ਦਿਮਾਗ ਦੇ ਵਿੱਚ ਚੱਲਦਾ ਸੀ। ਉਹ ਇਹਨਾਂ ਦੇ ਨਾਮ ਪ੍ਰਾਪਰਟੀ ਕਰਨ ਵਾਸਤੇ ਤਿਆਰ ਨਹੀਂ ਹੁੰਦੀ। ਉਹਨੂੰ ਇੰਨਾ ਤੰਗ ਕੀਤਾ ਜਾਂਦਾ ਵੀ ਉਹਦੇ ਵਾਸਤੇ ਦੋਨੋਂ ਮਾਂ ਪੁੱਤ ਰੋਟੀ ਖਾ ਕੇ ਰਾਤ ਨੂੰ ਜਦੋਂ ਉਹਦਾ ਰੋਟੀ ਖਾਣ ਦਾ ਟਾਈਮ ਹੁੰਦਾ ਸੀ ਤੇ ਰੋਟੀ ਹੁੰਦੀ ਹੀ ਨਹੀਂ ਸੀ। ਉਹਨੂੰ ਕਿਹਾ ਜਾਂਦਾ ਸੀ ਵੀ ਤੂੰ ਆਪ ਬਣਾ ਲੈ। ਉਹ ਸਾਰਾ ਦਿਨ ਜੌਬ ਕਰਕੇ ਆਉਂਦੀ ਸੀ ਤੇ ਉਹਨੂੰ ਇੱਕ ਪਾਣੀ ਦਾ ਗਲਾਸ ਵੀ ਨਸੀਬ ਨਹੀਂ ਸੀ ਹੁੰਦਾ। ਇਹ ਸਾਰਾ ਕੁਝ ਚੱਲਦਾ ਸੀ। ਇੰਨੇ ਨੂੰ ਜਿਹੜਾ ਵਿਵੇਕ ਸੀ ਉਹਦਾ ਰਿਸ਼ਤਾ ਤੈਅ ਹੁੰਦਾ ਸੋਨੀਪਤ ਦੀ ਰਹਿਣ ਵਾਲੀ ਸ਼ਿਖਾ ਦੇ ਨਾਲ। ਇੱਥੋਂ ਜਿਹੜੀ ਮਨੀਸ਼ਾ ਸੀ ਇਹਨੂੰ ਮਾੜੀ ਜਿਹੀ ਉਮੀਦ ਜਾਗਦੀ ਹੈ, ਖੁਸ਼ ਹੁੰਦੀ ਹੈ ਵੀ ਜਿਹੜੀ ਉਹਦੀ ਭਾਬੀ ਆਏਗੀ, ਹੋ ਸਕਦਾ ਉਹ ਉਹਦੇ ਮਾਂ ਤੇ ਭਰਾ ਵਰਗੀ ਨਾ ਹੋਵੇ, ਉਹਦੇ ਨਾਲ ਉਹਦੀ ਵਧੀਆ ਦੋਸਤੀ ਹੋਵੇ, ਉਹਦੀ ਕੇਅਰ ਕਰੇਗੀ ਤੇ ਹੋ ਸਕਦਾ ਉਹਦਾ ਭਰਾ ਤੇ ਉਹਦੀ ਮਾਂ ਵੀ ਉਹਦੇ ਆਉਣ ਨਾਲ ਬਦਲ ਜਾਣਗੇ। ਸ਼ਿਖਾ ਆਉਂਦੀ ਹੈ, ਸ਼ਿਖਾ ਕੁਝ ਦਿਨ ਠੀਕ ਰਹਿੰਦੀ ਹੈ, ਪਰ ਜਿਹੜੇ ਮਨੀਸ਼ਾ ਦੇ ਵਹਿਮ ਸੀ ਉਹ ਛੇਤੀ ਦੂਰ ਹੋ ਜਾਂਦੇ ਨੇ। ਸ਼ਿਖਾ ਥੋੜੇ ਦਿਨਾਂ 'ਚ ਹੀ ਸਮਝ ਜਾਂਦੀ ਹੈ ਵੀ ਜਿਹੜੀ ਮਾਂ ਪੁੱਤ ਨੇ ਇਹਨੂੰ ਚੰਗਾ ਨਹੀਂ ਸਮਝਦੇ, ਇਹਨੂੰ ਗੱਲ-ਗੱਲ ਤੇ ਬੋਲਦੇ ਨੇ। ਹੁਣ ਸ਼ਿਖਾ ਇੱਥੇ ਵੀ ਚਾਲਾਂ ਆਪਣੀਆਂ ਚੱਲਣੀਆਂ ਸ਼ੁਰੂ ਕਰਦੀ ਹੈ।
ਉਹ ਇੱਕ ਇੱਕ ਗੱਲ ਤੇ ਉਂਗਲਾਂ ਲਾਣੀਆਂ ਵੀ ਇਹਦੇ ਕਈ ਮੁੰਡਿਆਂ ਦੇ ਨਾਲ ਚੱਕਰ ਨੇ, ਇਹ ਗੱਲ ਕਰਦੀ ਹੈ ਕਿਸੇ ਨਾਲ, ਲੇਟ ਆਈ ਅੱਜ, ਅੱਜ ਜਲਦੀ ਚਲੀ ਗਈ। ਹੁਣ ਇਹੋ ਜਿਹੀਆਂ ਗੱਲਾਂ ਕਰ ਕਰਕੇ ਭੜਕਾਇਆ ਜਾਂਦਾ, ਕਿਉਂਕਿ ਸ਼ਿਖਾ ਨੂੰ ਵੀ ਪਤਾ ਲੱਗ ਚੁੱਕਿਆ ਸੀ ਵੀ ਇਹਦੇ ਨਾਮ 4 ਤੋਂ 5 ਕਰੋੜ ਦੀ ਪ੍ਰਾਪਰਟੀ ਹੈ। ਉਹ ਵੀ ਚਾਹੁੰਦੀ ਸੀ ਵੀ ਇਹ ਜਿਹੜੀ ਪ੍ਰਾਪਰਟੀ ਹੈ, ਇਹ ਵਿਵੇਕ ਦੇ ਨਾਮ ਕੀਤੀ ਜਾਏ, ਪਰ ਮਨੀਸ਼ਾ ਇਹਦੇ ਵਾਸਤੇ ਤਿਆਰ ਨਹੀਂ ਹੁੰਦੀ। ਹੁਣ ਇਹਨਾਂ ਤਿੰਨਾਂ ਵੱਲੋਂ ਇੱਕ ਤਰੀਕੇ ਨਾਲ ਕਹਿ ਲਈਏ ਵੀ ਉਹਨੂੰ ਟੌਰਚਰ ਕੀਤਾ ਜਾਂਦਾ, ਪਰ ਮਨੀਸ਼ਾ ਜਿਹੜੀ ਸੀ ਉਹ ਪ੍ਰਾਪਰਟੀ ਇਹਨਾਂ ਦੇ ਨਾਮ ਨਹੀਂ ਕਰਦੀ ਵੀ ਜੋ ਮਰਜ਼ੀ ਹੋ ਜਾਏ। ਇਹਦੇ ਭਰਾ ਦੇ ਵਿਆਹ ਨੂੰ ਥੋੜੇ ਦਿਨ ਬੀਤਦੇ ਨੇ ਤੇ ਇਹਨਾਂ ਦੇ ਘਰ ਇੱਕ ਲੜਕਾ ਆਉਂਦਾ। ਹੁਣ ਸ਼ਿਖਾ ਦਾ ਕਹਿਣਾ ਸੀ ਵੀ ਇਹ ਇਹਦੀ ਮਾਸੀ ਦਾ ਲੜਕਾ। ਵਿਆਹ ਤੋਂ ਪਹਿਲਾਂ ਸ਼ਿਖਾ ਦੇ ਨਜਾਇਜ਼ ਸਬੰਧ ਹੁੰਦੇ ਨੇ ਪਵਨ ਨਾਮ ਦੇ ਲੜਕੇ ਦੇ ਨਾਲ, ਜਿਹੜਾ ਬਾਗਪਤ ਦੇ ਸਿਸਾਨਾ ਪਿੰਡ ਦਾ ਰਹਿਣ ਵਾਲਾ ਹੁੰਦਾ, ਪਰ ਉਹ ਗੁਰੂਗ੍ਰਾਮ ਦੇ ਵਿੱਚ ਰਹਿੰਦਾ ਹੁੰਦਾ। ਸ਼ਿਖਾ ਦਾ ਵਿਆਹ ਹੋ ਜਾਂਦਾ, ਪਰ ਵਿਆਹ ਤੋਂ ਬਾਅਦ ਵੀ ਪਵਨ ਦੇ ਨਾਲ ਇਹਦੇ ਜਿਹੜੇ ਸਬੰਧ ਹੁੰਦੇ ਨੇ ਉਹ ਜਾਰੀ ਹੁੰਦੇ ਨੇ। ਜਦੋਂ ਕਿਤੇ ਪੇਕੇ ਜਾਂਦੀ ਜਾਂ ਕਿਤੇ ਵੀ ਕਿਸੇ ਬਹਾਨੇ ਉਹਦੇ ਨਾਲ ਇਹ ਮਿਲਦੀ ਜੁਲਦੀ ਰਹਿੰਦੀ ਤੇ ਫੋਨ ਤੇ ਉਹਦੇ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ ਸੀ। ਹੁਣ ਇਹ ਤੋਂ ਉਹਦੇ ਨਾਲ ਦੂਰੀ ਸਹੀ ਨਹੀਂ ਜਾਂਦੀ ਤੇ ਹੌਲੀ ਹੌਲੀ ਇਹਨੂੰ ਆਪਣੇ ਉਹ ਸਹੁਰੇ ਘਰ ਬੁਲਾਉਂਦੀ ਹੈ ਤੇ ਸਾਰਿਆਂ ਨੂੰ ਇਹ ਕਿਹਾ ਜਾਂਦਾ ਵੀ ਇਹ ਉਹਦੀ ਮਾਸੀ ਦਾ ਲੜਕਾ ਹੈ। ਉਹਦਾ ਨਾਮ ਹੁੰਦਾ ਪਵਨ। ਉਹ ਇੱਥੇ ਆ ਕੇ ਕਈ ਕਈ ਦਿਨ ਰਹਿੰਦਾ। ਮਨੀਸ਼ਾ ਨੂੰ ਸ਼ੱਕ ਹੁੰਦਾ ਉਹਦੇ ਤੇ ਵੀ ਇਹ ਭੈਣ ਭਰਾ ਨਾਲੋਂ ਵੱਧ ਕੇ ਕੁਝ ਹੋਰ ਚੱਕਰ ਹੈ। ਇੱਕ ਦਿਨ ਉਹ ਫੋਨ ਤੇ ਗੱਲ ਕਰਦੇ ਹੋਏ ਸੁਣਦੀ ਹੈ ਆਪਣੀ ਭਾਬੀ ਨੂੰ ਤੇ ਉਸ ਤੋਂ ਬਾਅਦ ਉਹਦਾ ਫੋਨ ਚੈੱਕ ਕਰਦੀ ਹੈ ਉਹ ਤੋਂ ਚੋਰੀ। ਜਦੋਂ ਉਹਦੀਆਂ ਚੈਟਿੰਗਾਂ ਵਗੈਰਾ ਪੜ੍ਹਦੀ ਹੈ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਪਵਨ ਦੇ ਨਾਲ ਇਹਦਾ ਕੋਈ ਹੋਰ ਹੀ ਚੱਕਰ ਹੈ। ਉਹ ਜਿਹੜੀਆਂ ਚੈਟਿੰਗਾਂ ਹੁੰਦੀਆਂ ਨੇ ਸਾਰੀਆਂ, ਉਹਨਾਂ ਦੀਆਂ ਸਕਰੀਨਸ਼ਾਟ ਲੈ ਲੈਂਦੀ ਹੈ, ਆਪਣੇ ਕੋਲ ਸੈਂਡ ਕਰਦੀ ਹੈ। ਉਹ ਮਾਂ ਪੁੱਤ ਨੂੰ ਦਿਖਾਏ ਵੀ ਜਾਂਦੇ ਨੇ, ਪਰ ਸ਼ਿਖਾ ਇੱਥੇ ਵੀ ਉਹਨਾਂ ਦੀ ਅਕਲ ਤੇ ਇੰਨਾ ਪਰਦਾ ਪਾਉਂਦੀ ਹੈ ਵੀ ਉਹਦਾ ਕਹਿਣਾ ਸੀ ਇਹ ਮੈਂ ਕੁਝ ਨਹੀਂ ਕੀਤਾ, ਸਾਰਾ ਕੁਝ ਮਨੀਸ਼ਾ ਨੇ ਕੀਤਾ, ਕਿਵੇਂ ਕੀਤਾ ਮੈਨੂੰ ਨਹੀਂ ਪਤਾ। ਇਹ ਕਿਵੇਂ ਹੋ ਸਕਦਾ ਵੀ ਮੇਰੀ ਮਾਸੀ ਦਾ ਲੜਕਾ ਉਹਦੇ ਨਾਲ ਮੇਰਾ ਐਸਾ ਰਿਲੇਸ਼ਨ ਹੋਵੇ ਜਾਂ ਕੁਝ ਵੀ। ਭਰਾ ਤੇ ਮਾਂ ਪਹਿਲਾਂ ਹੀ ਮਨੀਸ਼ਾ ਦੇ ਨਾਲ ਨਫ਼ਰਤ ਕਰਦੇ ਸੀ ਤੇ ਉਹ ਸ਼ਿਖਾ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ। ਹੁਣ ਇੱਥੇ ਸ਼ਿਖਾ ਇਹਦੀ ਪੱਕੀ ਦੁਸ਼ਮਣ ਬਣ ਜਾਂਦੀ ਹੈ ਤੇ ਇਹਨੂੰ ਕਿਹਾ ਜਾਂਦਾ ਵੀ ਉਹ ਜਿਹੜੀਆਂ ਚੈਟਿੰਗਾਂ ਨੇ ਉਹ ਡਿਲੀਟ ਕਰ, ਪਰ ਮਨੀਸ਼ਾ ਉਹ ਡਿਲੀਟ ਨਹੀਂ ਕਰਦੀ। ਤਿੰਨ ਦੁਸ਼ਮਣਾਂ ਦੇ ਵਿੱਚ, ਤਿੰਨ ਆਪਣੇ ਦੁਸ਼ਮਣਾਂ ਦੇ ਵਿੱਚ ਮਨੀਸ਼ਾ ਆਪਣੀ ਜ਼ਿੰਦਗੀ ਜਿਉਂਦੀ ਰਹਿੰਦੀ ਹੈ। ਟਾਈਮ ਲੰਘਦਾ ਰਹਿੰਦਾ। ਇੱਕ ਦਿਨ ਮਨੀਸ਼ਾ ਆਫਿਸ ਤੋਂ ਘਰ ਆਉਂਦੀ ਹੈ, ਉਹਨੂੰ ਆਪਣੇ ਭਰਾ ਦੇ ਕਮਰੇ ਦੇ ਵਿੱਚੋਂ ਕੁਝ ਆਵਾਜ਼ਾਂ ਸੁਣਦੀਆਂ ਨੇ। ਉਹਨੂੰ ਇਹ ਸੀ ਵੀ ਉਹਦਾ ਭਰਾ ਘਰ ਹੋਣਾ, ਪਰ ਥੋੜੀ ਦੇਰ ਬਾਅਦ ਉਹਨੂੰ ਪਤਾ ਲੱਗਦਾ ਵੀ ਉਹਦਾ ਭਰਾ ਘਰ ਨਹੀਂ। ਫਿਰ ਉਹ ਇੱਕਦਮ ਜਾਂਦੀ ਹੈ, ਉਹ ਕਮਰੇ ਦੇ ਵਿੱਚ ਚਲੀ ਜਾਂਦੀ ਹੈ ਤੇ ਕਮਰੇ ਦੇ ਵਿੱਚ ਆਪਣੀ ਭਾਬੀ ਨੂੰ ਤੇ ਪਵਨ ਨੂੰ ਇਤਰਾਜ਼ਯੋਗ ਹਾਲਾਤ ਦੇ ਵਿੱਚ ਦੇਖਦੀ ਹੈ। ਇਸ ਗੱਲ ਦਾ ਉਹਨਾਂ ਨੂੰ ਨਹੀਂ ਪਤਾ ਲੱਗਦਾ। ਹੁਣ ਸਬੂਤ ਦੇ ਲਈ ਮਨੀਸ਼ਾ ਉੱਥੇ ਉਹਨਾਂ ਦੀ ਵੀਡੀਓ ਬਣਾਉਂਦੀ ਹੈ। ਵੀਡੀਓ ਬਣਾ ਕੇ ਭਰਾ ਨੂੰ ਦਿਖਾਈ ਜਾਂਦੀ ਹੈ, ਮਾਂ ਨੂੰ ਦਿਖਾਈ ਜਾਂਦੀ ਹੈ।
ਪਰ ਇੱਥੇ ਵੀ ਉਹ ਇਹਦੇ ਖਿਲਾਫ ਹੀ ਹੁੰਦੇ ਨੇ। ਭਰਾ ਨੂੰ ਪਤਾ ਲੱਗ ਜਾਂਦਾ ਹੈ ਵੀ ਪਵਨ ਦਾ ਉਹਦੀ ਘਰਵਾਲੀ ਦੇ ਨਾਲ ਨਜਾਇਜ਼ ਰਿਸ਼ਤਾ ਹੈ, ਨਜਾਇਜ਼ ਸੰਬੰਧ ਹੈ, ਵੀਡੀਓ ਦੇਖਦਾ ਹੈ, ਪਰ ਉਹ ਲਾਲਚ ਦੇ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ, ਉਹ ਆਪਣੀ ਭੈਣ ਨੂੰ ਹੀ ਦੁਸ਼ਮਣ ਸਮਝਦਾ ਹੈ। ਇੱਥੇ ਵੀ ਸ਼ਿਖਾ ਦੋਨਾਂ ਮਾਂ ਪੁੱਤਰਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲੈਂਦੀ ਹੈ। ਹੁਣ ਉਹ ਕਿਵੇਂ ਦਾ ਇਨਸਾਨ ਸੀ, ਸਾਰਾ ਕੁਝ ਆਪਣੀ ਅੱਖੀਂ ਦੇਖ ਕੇ, ਚੈਟਿੰਗਾਂ ਦੇਖ ਕੇ, ਵੀਡੀਓ ਦੇਖ ਕੇ ਵੀ ਉਹ ਨਹੀਂ ਮੰਨਦਾ ਤੇ ਉਹ ਆਪਣੀ ਭੈਣ ਨੂੰ ਹੀ ਦੁਸ਼ਮਣ ਮੰਨਦਾ ਤੇ ਉਹਦੇ ਨਾਲ ਹੀ ਮਾਰਕੁੱਟ ਕਰਦਾ। ਫਿਰ ਆਪਣੀ ਪਤਨੀ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਤੇ ਆਪਣੀ ਭੈਣ ਤੇ ਵਾਰ-ਵਾਰ ਪ੍ਰੈਸ਼ਰ ਪਾਉਂਦਾ ਵੀ ਮੇਰੀ ਜਿਹੜੀ ਪ੍ਰਾਪਰਟੀ ਹੈ ਉਹ ਮੇਰੀ ਹੈ ਤੇ ਉਹ ਮੇਰੇ ਨਾਮ ਕੀਤੀ ਜਾਏ। ਤੇ ਮਾਂ ਦਾ ਵੀ ਕਹਿਣਾ ਸੀ ਵੀ ਇਹ ਪ੍ਰਾਪਰਟੀ ਮੇਰੇ ਬੇਟੇ ਦੀ ਹੈ, ਵਿਵੇਕ ਦੀ ਹੈ, ਜਿਹੜੀਆਂ ਲੜਕੀਆਂ ਨੇ ਉਹ ਪਰਾਇਆ ਧਨ ਹੈ। ਪਰ ਮਨੀਸ਼ਾ ਇਹਦੇ ਵਾਸਤੇ ਤਿਆਰ ਨਹੀਂ ਹੁੰਦੀ। ਹੁਣ ਸ਼ਿਖਾ ਵੀ ਇੱਥੇ ਆਪਣੀ ਚਾਲ ਦੇ ਵਿੱਚ ਪੂਰੀ ਤਰ੍ਹਾਂ ਆ ਚੁੱਕੀ ਸੀ। ਪਹਿਲਾਂ ਤੁਹਾਨੂੰ ਕਿਹਾ ਜਾਂਦਾ ਵੀ ਇਹ ਵੀਡੀਓ ਵੀ ਡਿਲੀਟ ਕਰ, ਪਰ ਉਹ ਵੀਡੀਓ ਜਦੋਂ ਨਹੀਂ ਡਿਲੀਟ ਕਰਦੀ, ਹੁਣ ਸ਼ਿਖਾ ਉਹਨੂੰ ਆਪਣੀ ਪੱਕੀ ਦੁਸ਼ਮਣ ਸਮਝਣ ਲੱਗ ਜਾਂਦੀ ਹੈ। ਤੇ ਸ਼ਿਖਾ ਪਵਨ ਨੂੰ ਕਹਿੰਦੀ ਹੈ ਵੀ ਜੇ ਹੁਣ ਆਪਾਂ ਮਿਲਣਾ ਤੇ ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ। ਦੂਜੇ ਪਾਸੇ ਆਪਣੇ ਪਤੀ ਨੂੰ ਕਹਿੰਦੀ ਹੈ ਵੀ ਜੇ ਉਹ 5 ਕਰੋੜ ਦੀ ਜਾਇਦਾਦ ਚਲੀ ਗਈ ਤਾਂ ਆਪਣੇ ਹੱਥ ਕੁਝ ਨਹੀਂ ਰਹਿਣਾ, ਜੇ ਉਹ ਜਾਇਦਾਦ ਚਾਹੀਦੀ ਹੈ ਤਾਂ ਇਹਨੂੰ ਖਤਮ ਕਰਨਾ ਪਏਗਾ। ਦੋਨਾਂ ਜਣਿਆਂ ਨੂੰ ਭਰਨਾ ਸ਼ੁਰੂ ਕਰਦੀ ਹੈ। ਫਿਰ ਅਖੀਰ ਇਹਨਾਂ ਦੀ ਜਦੋਂ ਪਲਾਨਿੰਗ ਬਣਦੀ ਹੈ ਤੇ ਪਲਾਨਿੰਗ ਦੇ ਵਿੱਚ ਪਵਨ ਨੂੰ ਵੀ ਸ਼ਾਮਲ ਕੀਤਾ ਜਾਂਦਾ ਹੈ। ਹੁਣ ਤਿੰਨੇ ਜਣੇ ਸ਼ਾਮਲ ਹੁੰਦੇ ਨੇ। ਦੇਖੋ ਸ਼ਾਮਲ ਕੌਣ-ਕੌਣ ਹੁੰਦਾ ਹੈ? ਮਨੀਸ਼ਾ ਦੇ ਖਾਸ ਭਰਾ ਤੇ ਭਰਜਾਈ, ਤੇ ਤੀਜਾ ਬੰਦਾ ਹੁੰਦਾ ਹੈ ਭਰਜਾਈ ਦਾ ਬੁਆਏਫ੍ਰੈਂਡ, ਤੇ ਪਤੀ ਨੂੰ ਉਹਦੇ ਨਾਲ ਕੋਈ ਇਤਰਾਜ਼ ਹੀ ਨਹੀਂ ਹੁੰਦਾ। ਹੁਣ ਇੱਥੇ ਇਹਨਾਂ ਦੀ ਡੀਲਿੰਗ ਇਹ ਹੁੰਦੀ ਹੈ, ਮਨੀਸ਼ ਦਾ ਕਹਿਣਾ ਹੁੰਦਾ ਵੀ ਤੂੰ ਸ਼ਿਖਾ ਨਾਲ ਵਿਆਹ ਕਰਾਉਣਾ ਤਾਂ ਕਰਾ ਸਕਦਾ ਹੈ, ਬਸ ਮਨੀਸ਼ਾ ਨੂੰ ਖਤਮ ਕਰਨਾ ਹੈ। ਫਿਰ ਆ ਜਾਂਦਾ 1 ਨਵੰਬਰ 2023। ਉਦਣ ਵੀ ਜਦੋਂ ਆਫਿਸ ਤੋਂ ਆਉਂਦੀ ਹੈ, ਫਿਰ ਰਾਤ ਨੂੰ ਉਹਨੂੰ ਕਿਹਾ ਜਾਂਦਾ ਪ੍ਰਾਪਰਟੀ ਦੇ ਕਾਗਜ਼ਾਂ ਤੇ ਸਾਈਨ ਕਰਨ ਵਾਸਤੇ। ਜਦੋਂ ਮਨੀਸ਼ਾ ਨਹੀਂ ਕਰਦੀ, ਫਿਰ ਉਹਨੂੰ ਮਾਰਿਆ ਕੁੱਟਿਆ ਜਾਂਦਾ ਹੈ। ਪਰ ਮਨੀਸ਼ਾ ਅੜ ਜਾਂਦੀ ਹੈ ਵੀ ਉਹਨੇ ਸਾਈਨ ਨਹੀਂ ਕਰਨੇ, ਚਾਹੇ ਜੋ ਮਰਜ਼ੀ ਹੋ ਜੇ। ਫਿਰ ਇਹਨਾਂ ਵੱਲੋਂ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ। ਇਹਨਾਂ ਦੀ ਕਰੂਰਤਾ ਇੱਥੇ ਖਤਮ ਨਹੀਂ ਹੁੰਦੀ, ਇੱਥੋਂ ਕਹਿ ਲਈਏ ਵੀ ਫਿਰ ਸ਼ੁਰੂ ਹੁੰਦੀ ਹੈ। ਫਿਰ ਲਾਸ਼ ਨੂੰ ਟਿਕਾਣੇ ਲਾਉਣ ਦੇ ਵਾਸਤੇ ਉਹਦੀਆਂ ਹੱਡੀਆਂ ਤੋੜੀਆਂ ਜਾਂਦੀਆਂ ਨੇ, ਉਹਨੂੰ ਤਰੋੜ ਮੋੜ ਕੇ ਇੱਕ ਟੈਚੀ ਦੇ ਵਿੱਚ ਪਾਇਆ ਜਾਂਦਾ ਹੈ। ਫਿਰ ਪਵਨ ਇੱਕ ਗੱਡੀ ਮੰਗ ਕੇ ਲੈ ਕੇ ਆਇਆ ਸੀ ਆਪਣੇ ਰਿਸ਼ਤੇਦਾਰ ਕੋਲੋਂ, ਉਹ ਟੈਚੀ ਨੂੰ ਉਹ ਗੱਡੀ 'ਚ ਰੱਖਿਆ ਜਾਂਦਾ ਹੈ ਤੇ ਇੱਥੋਂ 75 ਕਿਲੋਮੀਟਰ ਦੂਰ ਬਾਗਪਤ ਦੇ ਸਿਸਾਨਾ ਪਿੰਡ ਦੇ ਵਿੱਚ ਜਾ ਕੇ, ਜਿੱਥੋਂ ਦਾ ਪਵਨ ਰਹਿਣ ਵਾਲਾ ਸੀ, ਉੱਥੇ ਜਾ ਕੇ ਟੈਚੀ ਨੂੰ ਬਾਹਰ ਕੱਢਿਆ ਜਾਂਦਾ, ਇੱਕ ਖੱਡੇ 'ਚ ਸੁੱਟਿਆ ਜਾਂਦਾ, ਉੱਤੇ ਪੈਟਰੋਲ ਪਾਇਆ ਜਾਂਦਾ ਤੇ ਉਹਨੂੰ ਅੱਗ ਲਾ ਦਿੱਤੀ ਜਾਂਦੀ ਹੈ। ਹੁਣ ਇਹਨਾਂ ਨੂੰ ਇਹ ਸੀ ਵੀ ਇਹ ਆਪਣੇ ਆਪ ਇੱਥੇ ਸੜ ਜਾਏਗਾ, ਪਰ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਜਿੱਥੇ ਟੈਚੀ ਸਿੱਟਿਆ ਸੀ ਉੱਥੇ ਆਲੇ ਦੁਆਲੇ ਮਿੱਟੀ ਜਿਹੜੀ ਆ ਬਹੁਤ ਜ਼ਿਆਦਾ ਗਿੱਲੀ ਸੀ ਤੇ ਅੱਗ ਹੌਲੀ ਹੌਲੀ ਬੁਝ ਜਾਂਦੀ ਹੈ ਤੇ ਉਹ ਲਾਸ਼ ਜਿਹੜੀ ਆ ਪੂਰੀ ਨਹੀਂ ਸੜਦੀ। ਇਹ ਅੱਗ ਲਾਉਣ ਤੋਂ ਬਾਅਦ ਤਿੰਨੇ ਜਣੇ ਗੱਡੀ ਦੇ ਵਿੱਚ ਬੈਠਦੇ ਨੇ, ਉੱਥੋਂ ਫਰਾਰ ਹੁੰਦੇ ਨੇ। ਇਹਨਾਂ ਦੋਨਾਂ ਨੂੰ ਘਰ ਛੱਡਿਆ ਜਾਂਦਾ ਤੇ ਉਸ ਤੋਂ ਬਾਅਦ ਪਵਨ ਗੱਡੀ ਨੂੰ ਜਿਹੜੇ ਰਿਸ਼ਤੇਦਾਰ ਸੀ ਉੱਥੇ ਛੱਡਦਾ ਤੇ ਉਹ ਵੀ ਉੱਥੋਂ ਆਪਣੇ ਘਰ ਨੂੰ ਚਲਾ ਜਾਂਦਾ।
ਹੁਣ ਦੂਜੇ ਦਿਨ ਜਦੋਂ ਲਾਸ਼ ਦੇਖਦੇ ਨੇ ਵੀ ਇਹ ਸੜੀ ਨਹੀਂ, ਜਿਹੜਾ ਪਵਨ ਸੀ ਉਹ ਇੱਕ ਇੱਕ ਗੱਲ ਤੇ ਨਿਗਾਹ ਰੱਖਦਾ ਹੈ। ਹੁਣ ਪਵਨ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਪਵਨ ਫਰਾਰ ਹੋ ਜਾਂਦਾ ਹੈ। ਫਿਰ ਪੁਲਿਸ ਦੀ ਘੇਰਾਬੰਦੀ ਸ਼ੁਰੂ ਹੁੰਦੀ ਹੈ ਤੇ ਪਵਨ ਨੂੰ ਘੇਰਿਆ ਜਾਂਦਾ ਹੈ। ਪਵਨ ਘਬਰਾਹਟ ਦੇ ਵਿੱਚ ਪੁਲਿਸ ਤੇ ਫਾਇਰ ਕਰਦਾ ਹੈ। ਪੁਲਿਸ ਵੀ ਜਵਾਬੀ ਹਮਲਾ ਕਰਦੀ ਹੈ, ਫਿਰ ਉਹਦੇ ਪੈਰ 'ਚ ਗੋਲੀ ਮਾਰੀ ਜਾਂਦੀ ਹੈ। 8 ਨਵੰਬਰ 2023 ਨੂੰ ਪਵਨ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਦੋਂ ਪਵਨ ਤੋਂ ਪੁੱਛਗਿੱਛ ਹੁੰਦੀ ਹੈ, ਪਵਨ ਦਾ ਕਹਿਣਾ ਸੀ ਵੀ ਮੇਰੇ ਤੇ ਸ਼ਿਖਾ ਦੇ ਮਿਲਣ ਦੇ ਵਿੱਚ ਮਨੀਸ਼ਾ ਰੋੜਾ ਬਣਦੀ ਸੀ ਤੇ ਜਿਹੜਾ ਵਿਵੇਕ ਸੀ ਉਹਨੂੰ ਪ੍ਰਾਪਰਟੀ ਚਾਹੀਦੀ ਸੀ ਤੇ ਸ਼ਿਖਾ ਤੇ ਮੈਨੂੰ ਆਪਣੇ ਮੇਲ ਮਿਲਾਪ ਦੇ ਵਿੱਚ ਕੋਈ ਰੋੜਾ ਨਹੀਂ ਸੀ ਚਾਹੀਦਾ, ਇਸ ਕਰਕੇ ਸਾਡੀ ਪਲੈਨਿੰਗ ਹੋਈ। ਉਦੋਂ ਬਾਅਦ ਜਿਹੜਾ ਵਿਵੇਕ ਉਹਨੇ ਇਹ ਵੀ ਕਿਹਾ ਵੀ ਤੁਸੀਂ ਆਪਸ ਦੇ ਵਿੱਚ ਵਿਆਹ ਕਰਾ ਸਕਦੇ ਹੋ। ਹੁਣ ਪਲਾਨਿੰਗ ਦੇ ਵਿੱਚ ਤਿੰਨੇ ਜਣੇ ਸ਼ਾਮਲ ਹੁੰਦੇ ਨੇ ਤੇ ਉਹਦਾ ਇਹ ਕਹਿਣਾ ਸੀ ਸ਼ਿਖਾ ਨੇ ਪੈਰ ਫੜੇ ਤੇ ਜਿਹੜਾ ਵਿਵੇਕ ਹੁੰਦਾ ਉਹਨੇ ਆਪਣੀ ਭੈਣ ਦੇ ਹੱਥ ਫੜੇ ਤੇ ਪਵਨ ਨੇ ਇੱਕ ਦੁਪੱਟੇ ਦੇ ਨਾਲ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ। ਮਾਰਨ ਤੋਂ ਬਾਅਦ ਲਾਸ਼ ਇੱਥੇ ਟਿਕਾਣੇ ਲਾਉਂਦੇ ਨੇ। ਫਿਰ ਤਿੰਨਾਂ ਜਣਿਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਦੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਗੱਲ ਜੇ ਦੇਖੀਏ ਤਾਂ ਇੱਕ ਮੰਨਣ ਦੇ ਵਿੱਚ ਆਉਂਦੀ ਹੀ ਨਹੀਂ ਵੀ ਇੱਕ ਬੰਦਾ ਆਪਣੀ ਘਰਵਾਲੀ ਦੇ ਆਸ਼ਿਕ ਦੇ ਨਾਲ ਮਿਲ ਕੇ, ਜਿਹਦੇ ਨਾਲ ਉਹਨੂੰ ਕੋਈ ਇਤਰਾਜ਼ ਹੀ ਨਹੀਂ ਹੁੰਦਾ, ਆਪਣੀ ਭੈਣ ਦਾ ਕਤਲ ਕਰਦਾ। ਜਦ ਕਿ ਕਤਲ ਇਹੋ ਜਿਹੀਆਂ ਗੱਲਾਂ ਤੇ ਹੁੰਦੇ ਨੇ ਵੀ ਜਿਹਦੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਪਤੀ ਨੂੰ ਪਤਾ ਲੱਗਿਆ ਤੇ ਉਦੋਂ ਬਾਅਦ ਉਹਦਾ ਖੂਨ ਖੌਲਦਾ। ਇਸ ਗੱਲ ਤੋਂ ਉਹਦਾ ਖੂਨ ਖੌਲਿਆ ਹੀ ਨਹੀਂ, ਉਹਦਾ ਖੂਨ ਸਿਰਫ ਪ੍ਰਾਪਰਟੀ ਨੂੰ ਲੈ ਕੇ ਖੌਲਿਆ। ਜੇ ਉਹ ਮਨੀਸ਼ਾ ਦੇ ਨਾਲ ਸ਼ੁਰੂ ਤੋਂ ਹੀ ਸਹੀ ਵਿਵਹਾਰ ਕਰਦੇ, ਸਹੀ ਤਰੀਕੇ ਨਾਲ ਰਹਿੰਦੇ, ਤਾਂ ਪ੍ਰਾਪਰਟੀ ਦਾ ਹੋ ਸਕਦਾ ਕੋਈ ਮਸਲਾ ਹੀ ਨਾ ਹੁੰਦਾ। ਉਹ ਵੈਸੇ ਹੀ ਪ੍ਰਾਪਰਟੀ ਆਪਣੇ ਭਰਾ ਨੂੰ ਦੇ ਦਿੰਦੀ। ਪਰ ਜਿਵੇਂ ਦਾ ਇਹਨਾਂ ਨੇ ਵਿਵਹਾਰ ਉਹਦੇ ਨਾਲ ਸ਼ੁਰੂ ਤੋਂ ਕੀਤਾ, ਉਹਦੇ ਅੰਦਰ ਇਹਨਾਂ ਦੇ ਪ੍ਰਤੀ ਹੌਲੀ-ਹੌਲੀ ਨਫ਼ਰਤ ਬਣਦੀ ਗਈ। ਹਮੇਸ਼ਾ ਵਿਵੇਕ ਨੂੰ ਵੱਧ ਅਧਿਕਾਰ ਦਿੱਤੇ ਗਏ, ਵੱਧ ਪਿਆਰ ਦਿੱਤਾ ਗਿਆ ਮਾਂ ਵੱਲੋਂ ਵੀ, ਤੇ ਮਨੀਸ਼ਾ ਨੂੰ ਹਮੇਸ਼ਾ ਇਗਨੋਰ ਕੀਤਾ ਗਿਆ ਤੇ ਮਨੀਸ਼ਾ ਦਾ ਦਰਦਨਾਕ ਅੰਤ ਹੁੰਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।